ਰੇਲਵੇ ਲਾਈਨ ਉੱਪਰੋਂ ਦੀ ਬਣੇ ਹਾਈਕੋਰਟ ਪੁਲ ਮਲੇਰਕੋਟਲਾ ਤੋਂ ਲੈ ਕੇ ਕੈਂਚੀਆਂ ਤੱਕ ਬਣੀ ਸੜਕ, ਜੋ ਕਿ ਸੈਂਕੜੇ ਹੀ ਪਿੰਡਾਂ ਤੇ ਕਈ ਸ਼ਹਿਰਾਂ ਦੀ ਆਵਾਜਾਈ ਨੂੰ ਪਿੰਡਾਂ ਤੇ ਸ਼ਹਿਰਾਂ ਨਾਲ ਜੋੜਦੀ ਹੈ, ਦੀ ਹਾਲਤ ਕਾਫੀ ਖਸਤਾ ਹੋ ਚੁੱਕੀ ਹੈ। ਇਸ ਦੇ ਚੱਲਦਿਆਂ ਇੱਥੋਂ ਦੀ ਗੁਜ਼ਰਨ ਵਾਲੀ ਆਵਾਜਾਈ ਨੂੰ ਵੱਡੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੌਰਾਨ ਪੰਜ ਈ ਰਿਕਸ਼ਾ ਡੂੰਘੇ ਟੋਇਆਂ ਵਿੱਚ ਡਿੱਗ ਕੇ ਪਲਟ ਗਏ। ਇਸ ਦੌਰਾਨ ਸਵਾਰੀਆਂ ਵਾਲ-ਵਾਲ ਬਚ ਗਈਆਂ। ਕਈ ਆਟੋ ਚਾਲਕਾਂ ਦੇ ਤਾਂ ਮਾਮੂਲੀ ਸੱਟਾਂ ਵੀ ਲੱਗੀਆਂ। ਆਟੋ ਚਾਲਕਾਂ ਨੇ ਪ੍ਰਸ਼ਾਸਨ ਪਾਸੋਂ ਜਲਦ ਤੋਂ ਜਲਦ ਇਸ ਸੜਕ ਨੂੰ ਬਣਾਉਣ ਦੀ ਮੰਗ ਕੀਤੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵੀਰ ਜੀ, ਅੱਜ ਆਪਣਾ?
ਮੇਰਾ ਨਾਮ ਮੁਹੰਮਦ ਇਮਰਾਨ ਹੈ, ਮੇਰਾ ਨਾਮ।
ਇਮਰਾਨ ਜੀ, ਕੀ ਹਾਦਸਾ ਹੋਇਆ? ਤੁਸੀਂ ਬਹੁਤ ਹੀ ਥੱਕੇ ਹੋਏ ਮਹਿਸੂਸ ਕਰ ਰਹੇ ਹੋ ਆਪਣੇ ਆਪ ਨੂੰ।
ਦੇਖੋ, ਹਾਦਸਾ ਇਹ ਹੋਇਆ ਜੀ, ਦੇਖੋ, ਇੱਕ ਤਾਂ ਸੜਕਾਂ ਟੁੱਟੀਆਂ ਹੋਈਆਂ ਨੇ ਸਾਰੀਆਂ ਇਹ ਵਾਲੀਆਂ। ਦੇਖੋ, ਆਟੋ ਲੰਘਦੇ ਨੇ ਇੱਥੇ, ਉਹ ਮੈਂ ਆਟੋ ਖੜਾ ਹੈ, ਉਹ ਵੀ ਪਲਟ ਜਾਣਾ ਸੀਗਾ। ਤੇ ਹੁਣ ਇਹ ਆਟੋ ਪਲਟ ਗਿਆ, ਵਜ਼ਨ ਦਾ ਲੱਦਿਆ ਹੋਇਆ ਸੀਗਾ, ਇਹਦੇ ਵਿੱਚ ਟਾਈਲਾਂ ਸੀਗੀਆਂ, ਬਹੁਤ ਸਮਾਨ ਸੀਗਾ ਤੇ ਨੁਕਸਾਨ ਬਹੁਤ ਹੋ ਗਿਆ। ਆਟੋ ਦਾ ਨੁਕਸਾਨ ਹੋਇਆ ਏ, ਸਮਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਮੇਰੇ ਭਾਈ ਤੇ ਸੱਟ ਵੀ ਲੱਗੀ ਆ ਆਟੋ ਵਾਲੇ ਦੇ। ਇਸ ਕਰਕੇ ਮੈਂ ਭਾਈ ਇਸ ਚੀਜ਼ ਦਾ ਹੱਲ ਕੀਤਾ ਜਾਵੇ। ਦੇਖੋ, ਸੜਕਾਂ ਟੁੱਟੀਆਂ ਪਈਆਂ ਨੇ, ਪਾਣੀ ਖੜਾ ਏ, ਉਹ ਪਾਣੀ ਦੇ ਵਿੱਚ ਟੋਇਆਂ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਆਪਾਂ ਨੂੰ ਕਿ ਟੋਏ ਕਿੱਥੇ ਨੇ। ਇੱਥੇ ਟੋਆ ਸੀਗਾ ਬਹੁਤ ਬੜਾ, ਜਿਹਦੇ ਕਾਰਨ ਇਹ ਆਟੋ ਪਲਟਿਆ ਏ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਦੇਖੋ, ਮੰਗ ਤਾਂ ਅਸੀਂ ਸਰਕਾਰ ਤੋਂ ਇਹੀ ਕਰਦੇ ਹਾਂ ਕਿ ਬਸ ਸੜਕਾਂ ਬਣਾਈਆਂ ਜਾਣ ਇਹ ਵਾਲੀਆਂ, ਤੇ ਜਿਹੜੀ ਪਰੇਸ਼ਾਨੀ ਸਾਨੂੰ ਆਈ ਆ, ਤੇ ਸਮਾਜ ਨੂੰ ਪਰੇਸ਼ਾਨੀ ਆਈ ਆ, ਸਾਨੂੰ ਪਰੇਸ਼ਾਨੀ ਆਈ ਆ। ਦੇਖੋ, ਆਟੋ ਲੰਘਦੇ ਨੇ, ਰਿਕਸ਼ੇ ਲੰਘਦੇ ਨੇ, ਗੱਡੀਆਂ ਲੰਘਦੀਆਂ ਨੇ, ਬੱਸਾਂ ਲੰਘਦੀਆਂ ਨੇ, ਇਹ ਬਹੁਤ ਜ਼ਿਆਦਾ ਕੋਈ ਦਿੱਕਤ ਪਰੇਸ਼ਾਨੀ ਸਾਨੂੰ ਆਈ ਇਸ ਚੀਜ਼ ਦੀ। ਇਸ ਕਰਕੇ ਇਸ ਦਾ ਜ਼ਿਆਦਾ ਤੋਂ ਜ਼ਿਆਦਾ ਹੱਲ ਕੀਤਾ ਜਾਵੇ। ਦੇਖੋ, ਪੰਜਵਾਂ ਆਟੋ ਆ ਇਹ, ਅੱਜ ਦਿਹਾੜੀ ਦੇ ਵਿੱਚ ਇਹ ਪੰਜਵਾਂ ਆਟੋ ਪਲਟਿਆ ਇੱਥੇ। ਇਹ ਦੁਕਾਨ ਵਾਲੇ ਸਾਨੂੰ ਦੱਸਦੇ ਨੇ ਕਿ ਚੌਥਾ ਪੰਜਵਾਂ ਆਟੋ ਪਲਟਿਆ ਇਹ ਵਾਲਾ। ਇਸ ਕਰਕੇ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹਨੂੰ ਸਫਾਈ ਦੇ ਨਾਲ ਇਹ ਬਣਾਇਆ ਜਾਵੇ।
ਮਹੰਤ ਜੀ, ਆਪਣੇ ਰਾਏਕੋਟ ਰੋਡ ਦਾ ਜਿਹੜਾ ਤੁਸੀਂ ਗੁਜ਼ਰ ਕੇ ਆਏ ਹੋ ਉੱਥੋਂ ਦੀ, ਉਹਦਾ ਬਹੁਤ ਬੁਰਾ ਹਾਲ ਹੋਇਆ ਪਿਆ। ਤੇ ਉੱਥੇ ਤੁਸੀਂ ਦੇਖੇ ਵੀ ਨੇ, ਅੱਜ ਚਾਰ ਪੰਜ ਟੈਂਪੂ ਵਿਚਾਰੇ ਉਲਟ ਗਏ।
ਹਾਂਜੀ ਜੀ, ਹਾਂਜੀ, ਅਸੀਂ ਨਾ ਗਏ ਸੀਗੇ ਤੇ ਉੱਥੇ ਮੀਂਹ ਦੇ ਨਾਲ ਬਹੁਤ ਬੁਰਾ ਹਾਲ ਆ, ਹਨਾ। ਸਾਨੂੰ ਬੜਾ ਤਰਸ ਆਇਆ, ਉਹ ਵਿਚਾਰਾ ਗਰੀਬ ਬੰਦਾ ਆਪਣਾ ਟੈਂਪੂ ਲੈ ਕੇ ਕਿਸੇ ਦੀਆਂ ਟਾਈਲਾਂ ਲੈ ਕੇ ਜਾ ਰਿਹਾ ਸੀਗਾ ਤੇ ਉਹ ਟਾਈਲਾਂ ਗਿਰ ਗਈਆਂ, ਹਨਾ। ਜਿਹਦੇ ਟਾਈਲਾਂ ਸੀਗੀਆਂ, ਉਹਨੇ ਤਾਂ ਉਹਦੇ ਉੱਤੇ ਕਲੇਮ ਪਾਉਣਾ ਜਿੱਦਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡਾ ਜ਼ਿਲ੍ਹਾ ਤਾਂ ਬਣ ਗਿਆ ਮਲੇਰਕੋਟਲਾ, ਪਰ ਜ਼ਿਲ੍ਹੇ ਵਾਲੇ ਕੋਈ ਕੰਮ ਨਹੀਂ ਹੈਗੇ, ਸਾਨੂੰ ਐਂ ਲੱਗਦਾ, ਖਾਸ ਕਰ ਰਾਏਕੋਟ ਰੋਡ ਦੇ ਤੇ ਜਿੱਥੇ ਕਿ ਸੜਕ ਦਾ ਬੁਰਾ ਹਾਲ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜ਼ਰੂਰ ਸਾਰੇ ਕੰਮਾਂ ਨੂੰ ਛੱਡ ਕੇ ਪਹਿਲਾਂ ਰਾਏਕੋਟ ਰੋਡ ਵੱਲ ਧਿਆਨ ਦਿੱਤਾ ਜਾਵੇ, ਤਾਂ ਕਿ ਜਿਹੜੀ ਸਾਡੀ ਸਾਰੀ ਆਵਾਜਾਈ ਆ, ਸਾਰੀ ਨੂੰ ਜਿਹੜੀ ਦਿੱਕਤ ਆ ਰਹੀ ਆ, ਉਹਨੂੰ ਦੂਰ ਕੀਤਾ ਜਾਵੇ, ਗਰੀਬ ਬੰਦਿਆਂ ਨੂੰ ਹੋ ਰਹੀਆਂ ਦੁਰਘਟਨਾਵਾਂ ਤੋਂ ਬਚਾਇਆ ਜਾਵੇ। ਸਾਡੇ ਦੇਖਦੇ ਦੇਖਦੇ ਪੰਜ ਛੇ ਟੈਂਪੂ ਉੱਥੇ ਮਤਲਬ ਡਿੱਗੇ।
ਜਿਨ੍ਹਾਂ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਸੀਂ ਇਹ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਰਾਏਕੋਟ ਦੀ ਜਿਹੜੀ ਸੜਕ ਆ, ਉਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ।
ਅੱਛਾ, ਇੱਕ ਇਹਨਾਂ ਨੇ ਟਾਈਲਾਂ ਜਿਹੀਆਂ ਲਗਾ ਕੇ ਕੰਮ ਬੁੱਤਾ ਸਾਰਤਾ।
ਉਹ ਟਾਈਲਾਂ ਲਾ ਕੇ ਤਾਂ ਸਾਨੂੰ ਐਂ ਲੱਗਦਾ ਵੀ ਥੋੜ੍ਹਾ ਜਿਹਾ ਜਿਵੇਂ ਏਰੀਆ ਮੰਨਿਆ ਹੋਵੇ ਵੀ ਇੰਨਾ ਕੁ ਏਰੀਆ ਹੀ ਆਪਾਂ ਠੀਕ ਕਰਨਾ ਸੀਗਾ। ਉੱਥੇ ਵੀ ਬਹੁਤ ਜ਼ਿਆਦਾ ਡੂੰਘਾ ਸੀਗਾ, ਪਰ ਸਾਰੀ ਮਤਲਬ ਜਿੱਥੇ ਤੱਕ ਸਾਡਾ ਸ਼ਹਿਰ ਰਾਏਕੋਟ ਰੋਡ ਆ, ਉਹ ਸਾਰਾ ਠੀਕ ਹੋਣਾ ਚਾਹੀਦਾ। ਪੁਲ ਬਣਾ ਤਾ, ਪੁਲ ਦੇ ਥੱਲੇ ਕਿਸੇ ਨੇ ਨਹੀਂ ਧਿਆਨ ਕੀਤਾ ਕਿ ਇਹ ਪਾਣੀ ਦਾ ਨਿਕਾਸ ਕਿੱਧਰ ਨੂੰ ਜਾਣਾ ਚਾਹੀਦਾ। ਉਹ ਬਿਲਕੁਲ ਲੋਕਾਂ ਨੂੰ ਮਤਲਬ ਤੰਗ ਕਰ ਰਿਹਾ ਹੈ ਨਾ, ਲੋਕਾਂ ਦੇ ਘਰਾਂ 'ਚ ਵੜ ਰਿਹਾ, ਉੱਥੋਂ ਲੰਘਣਾ ਵੀ ਮੁਸ਼ਕਲ ਆ। ਪੈਦਲ ਯਾਤਰੀਆਂ ਦਾ ਵਿਚਾਰਿਆਂ ਦਾ ਕੀ ਬਣਦਾ ਹੋਊਗਾ? ਸਾਡੇ ਵਰਗੇ ਤਾਂ ਚਲੋ ਗੱਡੀ 'ਚ ਜਾਂਦੇ ਹਾਂ ਜਾਂ ਮੋਟਰਸਾਈਕਲ ਸਕੂਟਰ 'ਤੇ ਜਾਂਦੇ ਹਾਂ ਤਾਂ, ਪਰ ਜਿਹੜੇ ਪੈਦਲ ਲੋਕ ਚੱਲਦੇ ਆ ਉਹਨਾਂ ਦਾ ਬਹੁਤ ਬੁਰਾ ਹਾਲ ਆ। ਅਸੀਂ ਦੇਖਿਆ ਲੋਕਾਂ ਦੀਆਂ ਦੁਕਾਨਾਂ ਵੀ ਪਾਣੀ ਦੇ ਨਾਲ ਭਰੀਆਂ ਪਈਆਂ ਸੀ। ਸੋ ਪ੍ਰਸ਼ਾਸਨ ਨੂੰ ਇਹ ਜ਼ਰੂਰ ਧਿਆਨ ਦੇਣਾ ਚਾਹੀਦਾ, ਜਿੱਥੇ ਜ਼ਿਲ੍ਹਾ ਬਣਿਆ ਉੱਥੇ ਸਾਡਾ ਇੱਕ ਜਿਵੇਂ ਗੁਲਦਸਤਾ ਹੈ ਮਲੇਰਕੋਟਲਾ, ਉਵੇਂ ਇੱਥੇ ਕੰਮ ਵੀ ਚੰਗੇ ਹੋਣੇ ਚਾਹੀਦੇ ਆ। ਲੋਕਾਂ ਦੀ ਮਤਲਬ ਸਹੂਲਤਾਂ ਲਈ ਧਿਆਨ ਦੇਣਾ ਚਾਹੀਦਾ। ਸ਼ਹਿਰ ਦੇ ਵਿੱਚ ਤੁਸੀਂ ਜਾਓਗੇ, ਉੱਥੇ ਵੀ ਬਹੁਤ ਬੁਰਾ ਹਾਲ ਆ। ਪਰ ਜਿਵੇਂ ਮਤਲਬ ਸਾਨੂੰ ਬਹੁਤ ਦੁੱਖ ਲੱਗਦਾ ਇਹੋ ਜਿਹੀਆਂ ਗੱਲਾਂ ਜਦੋਂ ਦੇਖਦੇ ਹਾਂ ਪਬਲਿਕ ਦੀਆਂ। ਸੋ ਪ੍ਰਸ਼ਾਸਨ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ।
ਹਾਂਜੀ।
ਮੈਂ ਇੰਦਰਜੀਤ ਸਿੰਘ ਮੋਢੇ ਬੇਨਤੀ ਕਰ ਰਿਹਾ ਪ੍ਰਸ਼ਾਸਨ ਨੂੰ ਕਿ ਜੋ ਪਿਛਲੇ ਦਿਨਾਂ 'ਚ ਮੈਂ ਕੋਈ ਗੱਲ ਸੁਣੀ ਸੀਗੀ ਬਈ ਇਹ ਮਾਲੇਰਕੋਟਲਾ ਫਾਟਕ ਤੋਂ ਲੈ ਕੇ ਕੈਂਚੀਆਂ ਤੱਕ ਸੜਕ ਚੌੜੀ ਕਰਕੇ ਡਿਵਾਈਡਰ ਲੱਗਣਾ, ਪਰ ਮੈਂ ਬੇਨਤੀ ਕਰਦਾ ਕਿ ਸੂਏ ਤੱਕ ਸੜਕ ਚੌੜੀ ਕਰਕੇ ਡਿਵਾਈਡਰ ਲਾਇਆ ਜਾਵੇ ਤਾਂ ਮੈਂ ਕੋਟਨ ਕੋਟ ਪ੍ਰਸ਼ਾਸਨ ਦਾ ਧੰਨਵਾਦ ਕਰੂੰਗਾ ਔਰ ਇਹ ਹੋਣਾ ਚਾਹੀਦਾ ਤੇ ਮੈਂ ਮੰਗ ਕਰਦਾ।
ਫਿਲਹਾਲ ਜਿਹੜੀ ਪ੍ਰੋਬਲਮ ਆ, ਦਿੱਕਤ ਆ, ਤਕਲੀਫ ਆ ਲੋਕਾਂ ਨੂੰ ਆ ਰਹੀ ਆ, ਸੜਕਾਂ ਟੁੱਟੀਆਂ ਪਈਆਂ, ਟੋਏ ਪਏ ਪਏ ਨੇ, ਪਾਣੀ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਅੱਜ ਪੰਜ ਆਟੋ ਗਿਰ ਗਏ।
ਹਾਂ, ਇਹ ਜਿਹੜੀ ਮਤਲਬ ਪੰਜ ਆਟੋ ਵੀ ਟੇਢੇ ਹੋ ਗਏ ਉੱਥੇ, ਉੱਥੇ ਉਹਨਾਂ ਦਾ ਗਰੀਬ ਬੰਦਿਆਂ ਦਾ ਨੁਕਸਾਨ ਵੀ ਹੋਇਆ, ਪਾਣੀ ਵੀ ਖੜ੍ਹਾ। ਤਾਂ ਇਹ ਜਦੋਂ ਆਪਾਂ ਇਹਨੂੰ ਡਿਵਾਈਡਰ ਲਾਵਾਂਗੇ, ਸੜਕ ਉੱਚੀ ਕਰਾਂਗੇ ਤਾਂ ਇਹ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਦਾ ਧਿਆਨ ਦਿੱਤਾ ਜਾਵੇ ਅਤੇ ਇਹ ਸੜਕ ਬਣਾ ਕੇ ਡਿਵਾਈਡਰ ਲਾਇਆ ਜਾਵੇ।